ਚਲੋ ਉਸ ਚੀਜ਼ ਨੂੰ ਆਪਾਂ
ਆਪਾਂ ਵੇਖ ਸਕਦੇ ਹਾਂ ਜੀ, ਬਿਲਕੁਲ ਪਾਣੀ ਅਜੇ ਪੈਲੀਆਂ ਦੇ ਵਿੱਚ ਖੜਾ ਜੀ ਇਸੇ ਤਰ੍ਹਾਂ ਹੀ। ਹਾਂਜੀ, ਕੋਈ 20-25 ਦਿਨ ਦੇ ਕਰੀਬ ਦਾ ਟਾਈਮ ਹੋ ਗਿਆ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਜੀ। ਆ ਦੱਸਿਓ ਭਲਾ ਵੀ ਆਪਣਾ ਕੀ ਨਾਂ ਤੇ ਆਪਾਂ ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਵਾਣ ਦੇ ਜੀ ਅਸੀਂ, ਝੁੱਗੀਆਂ।
ਝੁੱਗੀਆਂ।
ਅੱਛਾ, ਤੇ ਇਹ ਜਦੋਂ ਦਾ ਪਾਣੀ ਆਇਆ ਵਾ ਆਪਣੇ ਤੇ ਉਦੋਂ ਦਾ ਕੋਈ ਪਾਣੀ ਦਾ ਪ੍ਰਬੰਧ ਕੋਈ ਨਿਕਲਣ ਦਾ ਜਾਂ ਕੁਝ ਵੀ?
ਕੋਈ ਇੱਥੇ ਆਇਆ ਹੀ ਨਹੀਂ ਆ ਕੋਈ। ਸਾਰੇ ਜੋ ਆ ਜੀ ਘੋਨੇ ਵਾਲ ਨੂੰ ਭੱਜ ਪੈਂਦੇ, ਪਾਣੀ ਘੋਨੇ ਵਾਲੇ ਥੋੜਾ ਰਹਿ ਗਿਆ, ਪਾਣੀ ਤੇ ਇੱਥੇ ਵੀ ਆਇਆ ਉਹ।
ਤੇ ਬਾਕੀ ਆਪਣੇ ਜਿਹੜਾ ਘਰਾਂ ਦੇ ਵਿੱਚ ਨੁਕਸਾਨ ਤੇ ਜਿੱਦਾਂ ਫਸਲਾਂ ਦਾ ਪੂਰਾ?
ਤੇੜਾਂ ਆਈਆਂ, ਫਰਸ਼ ਟੁੱਟੇ ਆ, ਉਹ ਕੋਈ ਵੇਂਹਦਾ ਹੀ ਨਹੀਂ ਆਣ ਕੇ।
ਹਾਂਜੀ।
ਅਜੇ ਤੱਕ ਕੋਈ ਮਹਿਕਮਾ ਵੇਖਣ ਨਹੀਂ ਆਇਆ।
ਕੋਈ ਮਹਿਕਮਾ ਹੀ ਨਹੀਂ ਆਇਆ, ਨਾ ਕੋਈ ਅਕਾਲੀ, ਨਾ ਕਾਂਗਰਸ, ਕੋਈ ਮੰਤਰੀ, ਕੋਈ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ। ਇੱਥੇ ਆਉਂਦਾ ਹੀ ਕੋਈ ਨਹੀਂਗਾ ਕੋਈ ਨਹੀਂ।
ਅੱਛਾ, ਤੇ ਇੱਧਰ ਆਪਾਂ ਨੂੰ ਕੋਈ ਵੀ ਰਾਹਤ ਜਿਹੜੀ ਆ ਨਹੀਂ ਮਿਲੀ?
ਮੈਂ ਇਹੋ ਜੀ ਇੱਥੇ ਪਾਣੀ ਤੱਕ ਨਹੀਂ ਲੈ ਕੇ ਆਉਂਦਾ ਕੋਈ।
ਹਾਂਜੀ।
ਸੜਕਾਂ ਟੁੱਟੀਆਂ ਹੋਣਾ ਕਹਿੰਦੀ ਹੈ।
ਹਾਂ, ਸਾਡੀ ਸੜਕ ਹੀ ਟੁੱਟੀ ਆ।
ਹਾਂਜੀ, ਤੇ ਹਾਂਜੀ, ਬਾਕੀ ਆਪਾਂ ਵੇਖ ਵੀ ਸਕਦੇ ਹਾਂ ਵੀ ਆ ਅਜੇ ਤੱਕ ਵੀ ਜਿਹੜਾ ਪਾਣੀ ਆ ਤਕਰੀਬਨ ਆ ਘਰਾਂ ਦੇ ਆਪਾਂ ਨੇੜੇ ਦੇਖ ਸਕਦੇ ਹਾਂ, ਫਸਲਾਂ ਦੇ ਵਿੱਚ ਵੀ। ਠੀਕ ਆ, ਆਪਾਂ ਹੋਰ ਵੀ ਗੱਲ ਕਰਦੇ ਹਾਂ ਜੀ। ਤਾਂ ਤੁਸੀਂ ਦੱਸਿਓ ਜੀ ਆਪਣਾ ਕੀ ਨਾਮ ਜੀ?
ਮੈਂ ਡਾਕਟਰ ਜਾ ਕੇ ਟੀਕਾ ਲਾਉਂਦਾ।
ਹਾਂ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ।
ਹਾਂ, ਦਵਿੰਦਰ ਸਿੰਘ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਆਪਣਾ ਫਸਲ ਪੂਰੀ ਬਰਬਾਦ ਹੋ ਗਈ ਆ, ਪਾਣੀ ਖੜਾ ਵਾ ਅਜੇ ਤੱਕ ਵੀ?
ਫਸਲ ਜੀ ਸਾਰੀ ਖਰਾਬ ਹੋ ਗਈ ਆ, 20-25 ਦਿਨ ਹੋ ਗਏ ਪਾਣੀ ਖੜੇ ਨੂੰ ਤੇ ਝੋਨਾ ਸਾਰਾ ਗਲ ਗਿਆ ਵਾ, ਮੁਸ਼ਕ ਆਉਣ ਡਿਆ ਵਾ ਤੇ ਕਿਸੇ ਨੇ ਅਜੇ ਤੱਕ ਸਾਡੀ ਆ ਕੇ ਸਾਰ ਨਹੀਂ ਲਈ।
ਹਾਂਜੀ। ਹੂੰ।
ਬਿਲਕੁਲ ਉਹ ਮੰਦੇ ਹਾਲਾਤਾਂ 'ਚ ਅਸੀਂ ਰਹਿਣ ਡੇ ਆ, ਮੱਛਰ ਬਹੁਤ ਜ਼ਿਆਦਾ ਵਾ, ਬਿਮਾਰੀਆਂ ਫੈਲ ਰਹੀਆਂ ਨੇ। ਕੋਈ ਨੁਮਾਇੰਦਾ, ਕੋਈ ਸਰਕਾਰ ਦਾ, ਕੋਈ ਅਕਾਲੀ ਕਾਂਗਰਸੀ ਕੋਈ ਇੱਥੇ ਨਹੀਂ ਵੜਿਆ, ਕੋਈ ਸਰਪੰਚ ਨਹੀਂ ਵੜਿਆ, ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ। ਜਿਵੇਂ ਉਹਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਸਾਡੇ ਨਾਲ। ਜੋ ਵੀ ਆਉਂਦਾ ਗਾਂਹ ਨੂੰ ਭੱਜਦੇ ਜੇ। ਆਣ ਕੇ ਹਾਲਾਤ ਸਾਡੇ ਵੇਖੋ ਪਹਿਲਾਂ ਕੀ ਬਣ ਡਿਆ ਜੇ।
ਆ ਵੀ ਘਰਾਂ ਦੇ ਵਿੱਚ ਵੀ ਬਹੁਤ ਮੰਦਾ ਹਾਲ ਆ, ਜਿੱਦਾਂ ਕਿ
ਘਰਾਂ ਦੇ ਸਾਡੇ 20-22 ਦਿਨ ਹੋ ਗਏ ਨੀਹਾਂ ਨਾਲ ਪਾਣੀ ਲੱਗਾ। ਅਸੀਂ ਕਿਹਨੂੰ ਆਖੀਏ, ਕਿਹਨੂੰ ਅਸੀਂ ਰੋਈਏ, ਅਸੀਂ ਕਿੱਥੇ ਜਾਈਏ, ਅਸੀਂ ਦੱਸੋ ਸਾਨੂੰ।
ਆ ਵੀ ਪਾਣੀ ਜਿਹੜਾ ਨਿਕਲਦਾ ਨਹੀਂ ਇੱਥੋਂ, ਉਹਦਾ ਵੀ ਬਹੁਤ ਮਾੜਾ ਹਾਲ ਹੈ।
ਕਿਸੇ ਬੰਨੇ ਪਾਣੀ ਨਹੀਂ ਜਾਂਦਾ।
ਬਾਕੀ ਇੱਦਾਂ ਭਾਜੀ ਤੁਸੀਂ ਗੁਰਪ੍ਰੀਤ ਜੀ?
ਜੀ ਬਹੁਤ ਨੁਕਸਾਨ ਹੋਇਆ ਜੀ, ਫਸਲ ਤੇ ਟੋਟਲ ਹੀ ਲਾਸ ਹੋਇਆ ਪਿਆ ਤੇ ਕੋਈ ਪ੍ਰਸ਼ਾਸਨ ਵੱਲੋਂ ਨਹੀਂ, ਕੋਈ ਨਹੀਂ ਆਇਆ ਇੱਥੇ। ਗੱਲ ਇਹ ਆ ਵੀ ਏਰੀਆ ਵੇਖੋ ਸਾਰਾ ਇੱਧਰ ਸਾਰਾ ਮੁਲਕਾਂ ਦੇ ਮੁਲਕ ਹੀ ਬਰਬਾਦ ਹੋਏ ਪਏ।
ਹਾਂਜੀ।
ਉਹ ਪਾਣੀ ਦੀ ਫੋਟੋ ਲੈ ਸਕਦਾ ਨਾ।
ਕੋਈ ਸਰਕਾਰ ਦੇ ਕੋਈ ਨੁਮਾਇੰਦਾ ਕੋਈ ਪਹੁੰਚਿਆ ਨਹੀਂ।
ਬਿਲਕੁਲ ਕੀ ਬਾਕੀ ਜਿੱਦਾਂ ਇੱਕ ਉਹਨਾਂ ਦਾ ਮੇਨ ਪੁਆਇੰਟ ਜਿਹੜਾ ਜਿੱਦਾਂ ਘੋਨੇਵਾਲ ਆ, ਉਧਰ ਨੂੰ ਮਤਲਬ ਕਿ ਸਾਰੇ ਜਿਹੜੇ ਰਾਸ਼ਨ ਜਾਂ ਰਾਹਤ ਲੈ ਕੇ ਜਾਂਦੇ ਆ, ਤੇ ਬਾਕੀ ਜਿਹੜੇ ਆਪਣੇ ਇੱਥੇ ਜਿਹੜਾ ਨਿਵਾਣ ਏਰੀਆ ਵਾ ਜਿੱਦਾਂ ਪਿੰਡ।
ਨਿਵਾਨ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ।
ਹਾਂਜੀ। ਹਾਂ।
ਨੀਵਾਂ ਵੇਖੋ ਅਜੇ ਪਾਣੀ ਨਹੀਂ ਨਿਕਲਣ ਦਿਆ ਜੀ।
ਹਾਂ ਬਿਲਕੁਲ ਜੀ, ਅਜੇ ਤੱਕ ਵੀ ਪਾਣੀ
ਨਿਕਾਸ ਹੀ ਨਹੀਂ,
ਕੋਈ ਨਿਕਾਸ ਹੀ ਨਹੀਂ, ਉਹਨਾਂ ਨੇ
ਖੜਾ ਵਾ ਤੇ ਇਹਦੇ ਵਿੱਚ।
ਗਾੜਲੇ ਬੰਨੇ ਵੀ ਨਿਕਾਸ ਹੈ ਨਹੀਂ,
ਬੰਦ ਕੀਤੇ ਨਿਕਾਸ ਸਾਰੇ।
ਹਾਂਜੀ, ਤੁਹਾਨੂੰ ਕੀ ਲੱਗਦਾ ਨਿਸ਼ਾਨ ਭਾਜੀ ਵੀ ਕਿ ਇਹ ਕਣਕਾਂ ਬੀਜੀਆਂ ਜਾ ਸਕਦੀਆਂ ਨੇ, ਮਤਲਬ ਜੇ ਆਪਾਂ
ਸਾਰਾ ਟੋਟਲ ਹੀ।
ਇਹ ਇਹ ਹਾਲਾਤ ਰਹੇ, ਨਹੀਂ ਬੀਜ ਸਕਦੇ।
ਪਾਣੀ ਤਾਂ ਇੱਦਾਂ ਦਾ ਇੱਦਾਂ ਹੀ ਖੜਾ ਹੈ ਜੀ? ਹਾਂਜੀ।
ਪਾਣੀ ਦਾ ਨਿਕਾਸ ਹੈ ਨਹੀਂ ਨਾ ਗਾੜਲੇ
ਅੱਛਾ।
ਜੋ ਅੱਗੋਂ ਨਹਿਰ ਤੋਂ ਬਦਾਰਾਉਣ ਬੰਦ ਕਰ ਦਿੱਤੀ ਆ,
ਬੰਨੇ,
ਹਾਂਜੀ।
ਪਾਣੀ ਵੰਗ ਦੇ ਵਿੱਚ ਉਤਰਾ ਹੀ ਲਿਸ਼ਕਦੇ ਆ।
ਲਿਸ਼ਕਣ ਦਿਆ ਤੋੜ ਹੀ ਪੈੜੇਵਾਲ ਤਾਈਂ,
ਇਹਦਾ ਕੋਈ ਨਿਕਾਸ ਕੀਤਾ ਜਾਵੇ,
ਹਾਂਜੀ।
ਪੈੜੇਵਾਲ ਤੋਂ ਵੀ ਗਾੜੀ ਜਿਹੜਾ ਵਾ ਸਾਰਾ ਉਹ ਸਾਰਾ ਹੀ ਬੰਦ ਹੋਇਆ ਪਿਆ।
ਉਹਦਾ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ ਇਹਦਾ।
ਹਾਂ, ਘੱਟੋ ਘੱਟ ਜਾਂ ਘਰਾਂ ਦੀ ਵੀ ਪੂਰੀ ਸਾਰ ਲਈ ਜਾਵੇ ਜੀ। ਬਿਲਕੁਲ ਆਪਾਂ ਘਰਾਂ ਦੇ ਵਿੱਚ ਵੀ ਜੇ ਅਗਰ ਜਾ ਕੇ ਦੇਖਾਂਗੇ ਨਾ ਤਾਂ ਸਾਰੇ ਦੇ ਸਾਰੇ ਸਮਾਨ ਜਿੰਨੇ ਵੀ ਹੈਗੇ ਨੇ ਲਗਭਗ, ਕੋਈ ਬੈੱਡ ਲਾਓ, ਅਲਮਾਰੀਆਂ ਲਾਓ, ਜੋ ਵੀ ਸਮਾਨ ਨਾ ਸਾਰਾ ਤਕਰੀਬਨ ਜਿਹੜਾ ਵਾ ਉਹ ਬਰਬਾਦ ਹੋ ਗਿਆ।
ਜਿਨ੍ਹਾਂ ਦੀ ਇੱਕ ਮਿੰਟ ਐ ਨੂੰ ਕਰਿਓ,
ਤੇ ਬਾਕੀ ਜਿੱਦਾਂ ਪਿੰਡ ਦੂਜੇ ਘੋਨੇਵਾਲ ਜਾਂ ਹੋਰ ਮਾਛੀਵਾਲਾ ਹੈ ਨਾ, ਜਿੱਦਾਂ ਬਾਕੀ ਪਿੰਡਾਂ ਦੇ ਵਿੱਚ ਵੀ ਸਾਰ ਲਈ ਜਾਂਦੀ ਹੈ, ਤੇ ਜਿਹੜੇ ਨੀਵੇਂ ਏਰੀਆ ਨੇ ਇਹਨਾਂ ਦੇ ਵਿੱਚ ਵੀ ਲੋਕਾਂ ਦੀ ਜਿਹੜੀ ਆ ਸਾਰ ਲੈਣੀ ਚਾਹੀਦੀ ਆ, ਤੇ ਤਾਂ ਜੋ ਉਹਨਾਂ ਨੂੰ ਵੀ ਰਾਹਤ ਜਿਹੜੀ ਆ ਮਿਲ ਸਕੇ।
ਜਿਨ੍ਹਾਂ ਦੀਆਂ ਕੰਧਾਂ ਡਿੱਗੀਆਂ, ਕੰਧਾਂ ਕੋਠੇ ਡਿੱਗੇ, ਅਜੇ ਤੱਕ ਕੋਈ ਮਹਿਕਮਾ ਆਣ ਕੇ ਨਹੀਂ ਵੜਿਆ ਇੱਥੇ।
ਹਾਂਜੀ, ਤੁਸੀਂ ਹੋਰ? ਹਾਂ, ਉਹਦੇ ਬਾਰੇ ਕੋਈ ਅਜੇ ਕੋਈ ਨਹੀਂ ਹੋਇਆ ਜੀ?
ਕੋਈ ਜਾਣਕਾਰੀ, ਕੋਈ ਮਹਿਕਮਾ ਨਹੀਂ ਇੱਥੇ ਆਇਆ।
ਅੱਛਾ, ਕੋਈ ਮਹਿਕਮਾ ਨਹੀਂ ਅਜੇ ਤੱਕ ਪਹੁੰਚਿਆ ਜੀ।
ਤੇ ਸੋ ਇਹਨਾਂ ਦਾ ਆਪਣਾ ਵੱਧ ਤੋਂ ਵੱਧ ਜਿਹੜਾ ਇਹਨਾਂ ਦੀ ਮਦਦ ਜਿਹੜੀ ਆ ਕਰਨੀ ਚਾਹੀਦੀ ਆ।
ਕੰਧਾਂ
ਆਪਾਂ ਦਿਖਾ ਰਹੇ ਆ, ਘਰ ਵੀ ਦਿਖਾ ਰਹੇ ਆ ਬੈਕ ਸਾਈਡ ਤੇ, ਜਿਹੜੇ ਪਾਣੀ ਨਾਲ ਕਾਫੀ ਨੁਕਸਾਨ ਹੈ ਤੇ ਅਜੇ ਤੱਕ ਵੀ ਪਾਣੀ ਜਿਹੜਾ ਵਾ ਇਹਨਾਂ ਦੇ ਨਾਲ ਹੀ ਖੜਾ ਹੈਗਾ। ਠੀਕ ਹੈ ਜੀ। ਤੇ ਬਾਕੀ ਝੋਨੇ ਦੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਵੀ ਜਿਹੜਾ ਫਸਲ ਤੇ ਪੂਰੀ ਤਰ੍ਹਾਂ ਬਰਬਾਦ ਹੋਈ ਹੋਈ ਹੈ, ਪਾਣੀ ਇਸੇ ਤਰ੍ਹਾਂ ਹੀ ਖੜੇ ਆ ਜੇ।
ਦੂਰ ਤੱਕ ਹੀ ਖਰਾਬ ਹੈ ਕਿ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਜਿੱਥੋਂ ਤੱਕ ਦੀ ਉੱਥੋਂ ਤੱਕ ਖਰਾਬ ਹੈ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਸਾਰਾ ਏਰੀਆ ਹੀ ਖਰਾਬ।
ਸਾਰਾ।